ਨਾਮ ਹੈ ਜੀ, ਕੀ ਘਟਨਾ ਹੋਈ ਹੈ? ਤੁਹਾਡੇ ਕੀ ਲੱਗਦੇ ਸੀ?
ਮੇਰੇ ਜੀਜਾ ਜੀ ਸੀ।
ਕੀ ਘਟਨਾ ਹੋਈ ਹੈ?
ਇਹਨਾਂ ਦਾ ਜੀ ਕੋਈ ਪੈਲੀ ਦਾ ਫੈਸਲਾ ਫੂਸਲਾ ਸੀਗਾ ਤੇ ਉਹ ਮਤਲਬ ਮਗਰੋਂ ਆ ਕੇ ਉਹਨਾਂ ਨੇ ਗੋਲੀ ਮਾਰੀ, ਬਸ ਹੋਈ ਆ।
ਕਿੰਨੀ ਗੋਲੀਆਂ ਲੱਗੀਆਂ? ਕਿੱਥੋਂ ਦੇ ਰਹਿਣ ਵਾਲੇ ਸੀ? ਕੀ ਨਾਮ ਹੈ?
ਇੱਕੋ ਇਹ ਜੀ ਇੱਥੋਂ ਦੇ Muktsar ਦੇ ਰਹਿਣ ਵਾਲੇ ਆ ਤੇ ਕਿਰਪਾਲ ਕੇ ਕੁੱਕਰੀਆਂ ਇਹਨਾਂ ਦੀ ਜ਼ਮੀਨ ਸੀ। ਤੇ
ਪਤਾ ਲੱਗਿਆ ਗੋਲੀ ਕਿਹਨਾਂ ਨੇ ਮਾਰੀ ਹੈ?
ਗੋਲੀ ਤਾਂ ਮੈਨੂੰ ਇੰਨਾ ਪਤਾ ਨਹੀਂ।
ਅੱਛਾ, ਤੇ ਕੀ ਕਰਦੇ ਸੀ? ਕੀ ਸੇਵਾ ਮੁਕਤ ਕੋਈ ਪੁਲਿਸ ਵਾਲੇ ਸੀ, ਮਤਲਬ ਮੁਲਾਜ਼ਮ ਸੀ ਕਿਸੇ ਤਰ੍ਹਾਂ?
ਹਾਂਜੀ।
ਮੁਲਾਜ਼ਮ ਸੀ ਕੋਈ?
ਕਿਹੜਾ ਜਿਹਨੇ ਗੋਲੀ ਮਾਰੀ?
ਜਿਹਦੇ ਗੋਲੀ ਲੱਗੀ ਹੈ ਜੀ।
ਇਹ ਮੁਲਾਜ਼ਮ ਹੀ ਆ ਪੁਲਿਸ 'ਚ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਜੀਜਾ ਜੀ।
ਸਰ, ਇੱਕ ਗੋਲੀ ਚੱਲੀ ਹੈ, ਕੀ ਮਾਮਲਾ ਸੀ?
ਇੱਕ ਕੋਈ ਪੁਲਿਸ ਦਾ ਰਿਟਾਇਰਡ EMPLOYEE ਹੈ ਜੀ, ਉਹ ਆਇਆ ਹੈ। ਉਹਨਾਂ ਦੀ ਕੋਈ ਲੜਾਈ ਹੋਈ ਹੈ ਪਿੰਡ 'ਚ ਤੇ ਉਹਨਾਂ ਦੇ ਪੇਟ ਦੇ ਵਿੱਚ ਗੋਲੀ ਵੱਜੀ ਹੋਈ ਹੈ।
ਕਿਸ ਤਰ੍ਹਾਂ ਦੀ ਹਾਲਤ ਹੈ? ਕਿੰਨੀਆਂ ਗੋਲੀਆਂ ਵੱਜੀਆਂ?
ਗੋਲੀ ਇੱਕ ਵੱਜੀ ਹੈ, ਜਿਹੜੀਆਂ ਇਨੀਸ਼ੀਅਲ ਰਿਪੋਰਟਸ ਦੇ ਮੁਤਾਬਕ ਪੇਸ਼ੈਂਟ ਸੀਰੀਅਸ ਹੈ ਜੀ ਹਾਲੇ।
ਨਾਮ ਹੈ ਜੀ, ਕੀ ਘਟਨਾ ਹੋਈ ਹੈ? ਤੁਹਾਡੇ ਕੀ ਲੱਗਦੇ ਸੀ?
ਮੇਰੇ ਜੀਜਾ ਜੀ ਸੀ।
ਕੀ ਘਟਨਾ ਹੋਈ ਹੈ?
ਇਹਨਾਂ ਦਾ ਜੀ ਕੋਈ ਪੈਲੀ ਦਾ ਫੈਸਲਾ ਫੂਸਲਾ ਸੀਗਾ ਤੇ ਉਹ ਮਤਲਬ ਮਗਰੋਂ ਆ ਕੇ ਉਹਨਾਂ ਨੇ ਗੋਲੀ ਮਾਰੀ, ਬਸ ਹੋਈ ਆ।
ਕਿੰਨੀ ਗੋਲੀਆਂ ਲੱਗੀਆਂ? ਕਿੱਥੋਂ ਦੇ ਰਹਿਣ ਵਾਲੇ ਸੀ? ਕੀ ਨਾਮ ਹੈ?
ਇੱਕੋ ਇਹ ਜੀ ਇੱਥੋਂ ਦੇ Muktsar ਦੇ ਰਹਿਣ ਵਾਲੇ ਆ ਤੇ ਕਿਰਪਾਲ ਕੇ ਕੁੱਕਰੀਆਂ ਇਹਨਾਂ ਦੀ ਜ਼ਮੀਨ ਸੀ। ਤੇ
ਪਤਾ ਲੱਗਿਆ ਗੋਲੀ ਕਿਹਨਾਂ ਨੇ ਮਾਰੀ ਹੈ?
ਗੋਲੀ ਤਾਂ ਮੈਨੂੰ ਇੰਨਾ ਪਤਾ ਨਹੀਂ।
ਅੱਛਾ, ਤੇ ਕੀ ਕਰਦੇ ਸੀ? ਕੀ ਸੇਵਾ ਮੁਕਤ ਕੋਈ ਪੁਲਿਸ ਵਾਲੇ ਸੀ, ਮਤਲਬ ਮੁਲਾਜ਼ਮ ਸੀ ਕਿਸੇ ਤਰ੍ਹਾਂ?
ਹਾਂਜੀ।
ਮੁਲਾਜ਼ਮ ਸੀ ਕੋਈ?
ਕਿਹੜਾ ਜਿਹਨੇ ਗੋਲੀ ਮਾਰੀ?
ਜਿਹਦੇ ਗੋਲੀ ਲੱਗੀ ਹੈ ਜੀ।
ਇਹ ਮੁਲਾਜ਼ਮ ਹੀ ਆ ਪੁਲਿਸ 'ਚ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਜੀਜਾ ਜੀ।
ਸਰ, ਇੱਕ ਗੋਲੀ ਚੱਲੀ ਹੈ, ਕੀ ਮਾਮਲਾ ਸੀ?
ਇੱਕ ਕੋਈ ਪੁਲਿਸ ਦਾ ਰਿਟਾਇਰਡ EMPLOYEE ਹੈ ਜੀ, ਉਹ ਆਇਆ ਹੈ। ਉਹਨਾਂ ਦੀ ਕੋਈ ਲੜਾਈ ਹੋਈ ਹੈ ਪਿੰਡ 'ਚ ਤੇ ਉਹਨਾਂ ਦੇ ਪੇਟ ਦੇ ਵਿੱਚ ਗੋਲੀ ਵੱਜੀ ਹੋਈ ਹੈ।
ਕਿਸ ਤਰ੍ਹਾਂ ਦੀ ਹਾਲਤ ਹੈ? ਕਿੰਨੀਆਂ ਗੋਲੀਆਂ ਵੱਜੀਆਂ?
ਗੋਲੀ ਇੱਕ ਵੱਜੀ ਹੈ, ਜਿਹੜੀਆਂ ਇਨੀਸ਼ੀਅਲ ਰਿਪੋਰਟਸ ਦੇ ਮੁਤਾਬਕ ਪੇਸ਼ੈਂਟ ਸੀਰੀਅਸ ਹੈ ਜੀ ਹਾਲੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।